ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਆ ਜਿਹੜਾ 6:30 ਦਾ। ਮੈਂ ਆਈ ਹਾਂ ਬਾਹਰ ਬਾੜੀ ਵਿੱਚ ਧਨੀਆ ਤੋੜਨ। ਪਰੌਂਠੇ ਬਣਾਉਂਗੀ, ਦਾਲ ਪਈ ਹੈ, ਕੋਈ ਦਾਲ ਪਾ ਲਊ, ਕੁਛ ਪਿਆਜ਼ ਤੇ ਧਨੀਆ, ਹਰੀ ਮਿਰਚ ਬਰੀਕ ਕੱਟ ਕੇ ਪਾ ਲਾਂਗੇ, ਪਰੌਂਠੇ ਬਣਾਉਂਗੀ। ਮੈਂ ਧਨੀਆ ਤੋੜਨ, ਧਨੀਆ ਬਹੁਤ ਜ਼ਿਆਦਾ ਸੋਹਣਾ ਹੋਇਆ ਪਿਆ। ਮਿੱਟੀ ਵਿੱਚ ਹੁਣ ਸ਼ੂਜ਼ ਗੰਦੇ ਹੋਣਗੇ। ਬਹੁਤ ਜ਼ਿਆਦਾ ਸੋਹਣਾ ਧਨੀਆ ਹੋਇਆ ਪਿਆ। ਥੋੜ੍ਹਾ ਜਿਹਾ ਤੋੜੂੰਗੀ, ਚੌਪਰ 'ਚ ਨਾ ਬਰੀਕ ਬਰੀਕ ਕਰ ਲੂੰਗੀ ਧਨੀਆ ਪਾ ਪਾ ਕੇ ਵਿੱਚ ਹੀ ਪਿਆਜ਼, ਧਨੀਆ, ਹਰੀ ਮਿਰਚ ਬਰੀਕ ਬਰੀਕ ਹੋ ਜਾਣਗੇ ਫਿਰ। ਫਰੈਸ਼ ਧਨੀਏ ਦਾ ਬਹੁਤ ਵਧੀਆ ਫਲੇਵਰ ਆਉਂਦਾ, ਚਟਨੀ ਹੋਵੇ, ਪਰੌਂਠਿਆਂ 'ਚ ਪਾਉਣਾ ਹੋਵੇ, ਦਾਲ ਸਬਜ਼ੀ 'ਚ ਪਾਉਣਾ ਹੋਵੇ। ਦਾਲ ਸਬਜ਼ੀ 'ਚ ਬੱਚੇ ਨਹੀਂ ਪਾਉਣ ਦਿੰਦੇ, ਕੀ ਕਰੀਏ? ਅੱਧੀ ਚੀਜ਼ਾਂ ਤਾਂ ਆਪ ਨੂੰ ਵੀ ਬੱਚਿਆਂ ਕਰਕੇ ਨਹੀਂ ਖਾ ਸਕਦੇ ਹੈਗੇ। ਇੰਨਾ ਕੁ ਪਾਉਂਗੀ। ਮੇਰਾ ਨਾ ਅੰਗੂਠਾ ਦੁਖੀ ਜਾਂਦਾ, ਕੋਰ ਜਿਹੀ ਪਤਾ ਨਹੀਂ ਕਿਉਂ ਦੁਖੀ ਜਾਂਦੀ ਕੱਲ੍ਹ ਦੀ। ਧਨੀਆ ਤੋੜਦਿਆਂ ਦੁਖਦਾ। ਇੰਨਾ ਕੁ ਲੈ ਕੇ ਆਉਂਗੀ, ਕਿਉਂਕਿ ਦੋ ਦੋ ਤਾਂ ਸਾਡੇ ਪਰੌਂਠੇ ਨੇ, ਕਿਹੜਾ ਜ਼ਿਆਦੇ ਨੇ। ਜੀ ਤਾਂ ਕਰਦਾ ਹੋਰ ਪਾ ਲਾਂ ਬਹੁਤ ਸਾਰਾ। ਇੰਨਾ ਕੁ ਧਨੀਆ। ਇੱਧਰ ਰੱਖੀ ਹੋਈ ਮੈਂ ਚਾਹ ਬਣਨੀ। ਅੱਜ ਮੈਂ ਵੀ ਨਾਲ ਹੀ ਚਾਹ ਪੀਊਂਗੀ ਦਵਿੰਦਰ ਦੇ, ਫਿਰ ਬ੍ਰੇਕਫਾਸਟ ਵਿੱਚ ਪਰੌਂਠਾ ਖਾਊਂਗੀ। ਤਾਂ ਕਰਕੇ ਨਾ ਕਈ ਵਾਰ ਜਦੋਂ ਮੈਂ ਬ੍ਰੇਕਫਾਸਟ 'ਚ ਪਰੌਂਠਾ ਖਾਣਾ ਹੁੰਦਾ, ਫਿਰ ਮੈਂ ਸਵੇਰੇ ਚਾਹ ਪੀ ਲੈਂਦੀ। ਵੈਸੇ ਕਹਿੰਦੇ ਖਾਲੀ ਪੇਟ ਨਾ ਚਾਹ ਪੀਣੀ ਚਾਹੀਦੀ। ਜਿਹੜੇ ਆਪਾਂ ਖਾਲੀ ਪੇਟ ਚਾਹ ਪੀਂਦੇ, ਬਹੁਤ ਮਾੜੀ ਆ, ਬਹੁਤ ਜ਼ਿਆਦਾ ਮਾੜੀ ਆ। ਪਰ ਆਪਾਂ ਪੰਜਾਬੀ ਕਾਹਨੂੰ ਹਟਦੇ? ਆਪਾਂ ਨੂੰ ਸਵੇਰ ਜਦ ਤੱਕ ਚਾਹ ਨਾ ਆਪਣਾ ਹਲਕ 'ਚ ਲੰਘੇ, ਆਪਾਂ ਨੂੰ ਮਾਣ ਨਹੀਂ ਆਉਂਦਾ ਹੈਗਾ। ਆਪਾਂ ਨੂੰ ਐਂ ਹੁੰਦਾ ਚਾਹ ਬਿਨਾਂ ਅੱਖਾਂ ਹੀ ਨਹੀਂ ਖੁੱਲ੍ਹਦੇ, ਕੰਮ ਹੀ ਨਹੀਂ ਹੁੰਦੇ ਹੈਗੇ। ਚੌਪਰ 'ਚ ਪਾ ਲਿਆ ਧਨੀਆ, ਹੁਣ ਇਹ 'ਚ ਇੱਕ ਅੱਧਾ ਪਿਆਜ਼ ਪਾ ਲੈਂਦੀ ਹਾਂ, ਫਿਰ ਮੈਂ ਕਰਦੀ ਹਾਂ ਦਾਲ ਵਾਲੇ ਆਟੇ ਦੀ ਤਿਆਰੀ। ਇਹ ਨਾ ਮੈਂ ਚੌਪਰ ਵਿੱਚ ਪਾ ਲਿਆ ਇੱਕ ਤਾਂ ਪਿਆਜ਼, ਇੱਕ ਪਿਆਜ਼ ਲੈ ਲਿਆ, ਧਨੀਆ ਲੈ ਲਿਆ ਅਤੇ ਦੋ ਤਿੰਨ ਹਰੀ ਮਿਰਚਾਂ ਲੈ ਲਈਆਂ ਅਤੇ ਕੁਛ ਦਾਲ ਹੋ ਜੂਗੀ। ਦਾਲ ਤਾਂ ਚਲੋ ਆਟੇ 'ਚ ਪਾ ਲਾਂਗੇ, ਸੋਫਟ ਬਣ ਜਾਣਗੇ। ਦਾਲ ਨਾਲ ਅਤੇ ਧਨੀਏ ਨਾਲ, ਪਿਆਜ਼ ਨਾਲ ਨਾ, ਹਰੀ ਮਿਰਚ ਨਾਲ ਥੋੜ੍ਹਾ ਕਰਾਰਾ ਟੇਸਟ ਆਊਗਾ। ਬਹੁਤ ਟੇਸਟੀ ਪਰੌਂਠੇ ਬਣਦੇ ਨੇ ਫਿਰ, ਬਹੁਤ ਵਧੀਆ ਫਲੇਵਰ ਆ ਜਾਂਦਾ ਪਰੌਂਠਿਆਂ 'ਚ। ਜਿਹੜੇ ਮੇਰੇ ਕੋਲ ਦੋ ਚਾਰ ਕੱਪੜੇ ਪਏ ਸੀ ਨਾ, ਮੈਂ ਧੋਤੇ। ਫਿਰ ਮੈਂ ਕਿਹਾ ਆ ਕੇ ਫਿਰ ਹੋਰ ਇਕੱਠੇ ਹੋ ਜਾਣਗੇ, ਇੰਨੇ ਕੁ ਮੈਂ ਧੋ ਕੇ ਚੱਲੀ ਹਾਂ। ਦਵਿੰਦਰ ਗਏ ਨੇ ਕੰਮ, ਕਾਰ ਬਾਹਰ ਕੱਢ ਕੇ ਕਹਿੰਦੇ ਮੇਰੇ ਆਉਂਦੇ ਨੂੰ ਮਾਂ ਪੁੱਤ ਹੋਇਓ ਤਿਆਰ, ਸਮਾਨ ਹੋਵੇ ਤੁਹਾਡਾ ਕਾਰ ਵਿੱਚ, ਮੇਰੇ ਆਉਂਦੇ ਨੂੰ ਤਿਆਰ ਰਹੋ। ਟਾਈਮ ਹੋ ਰਿਹਾ 8:45 ਦਾ, ਮੈਂ ਹੋ ਗਈ ਰੈਡੀ। ਦਵਿੰਦਰ ਨੇ ਕਿਹਾ ਸੀ ਮੇਰੇ ਆਉਂਦੇ ਨੂੰ ਰੈਡੀ ਰਹੋ, ਮੈਂ ਰੈਡੀ ਹਾਂ। ਮੇਰੇ ਵੱਲੋਂ ਕੋਈ ਉਹਨਾਂ ਨੂੰ ਐਕਸਕਿਊਜ਼ ਨਹੀਂ ਹੈਗਾ ਵੀ ਮੈਂ ਰੈਡੀ ਨਹੀਂ ਹਾਂ। ਖਾਣਾ ਖਾਣਾ ਚਾਹੇ ਮੈਂ ਹੀ ਬਣਾ ਲਾਂ, ਹੁਣ ਮੈਂ ਤਾਂ ਤਿਆਰ ਹੋ ਗਈ, ਮੰਮੀ ਨੇ ਬਣਾਉਣਾ ਹੈ, ਮੰਮੀ ਬਣਾ ਦੇਣਗੇ। ਆਟਾ ਮੈਂ ਸਵੇਰੇ ਗੁੰਨਤਾ ਸੀ, ਕੱਪੜੇ ਧੋਤੇ ਪਏ ਨੇ ਬਾਹਰ ਸੁੱਕ ਕੇ, ਜਾਂਦੇ ਅੰਦਰ ਧਰ ਜੂਨੀ, ਮੰਮੀ ਰੱਖ ਜਾਣਗੇ ਬਾਅਦ ਵਿੱਚ। ਐਕਸਟਰੀਮ ਹੇਅਰ ਫਾਲ ਹੁੰਦੀ ਹੈ, ਬਹੁਤ ਜ਼ਿਆਦਾ ਹੇਅਰ ਫਾਲ, ਬਹੁਤ ਮੈਨੂੰ ਟੈਨਸ਼ਨ ਰਹਿੰਦੀ ਹੈ ਇਹਦੀ, ਕੀ ਕਰਾਂ। ਡਰਦੀ ਕੰਘੀ ਵੀ ਘੱਟ ਮਾਰਦੀ ਹਾਂ ਵਾਲਾਂ 'ਚ। ਅਸੀਂ ਹੋ ਗਏ ਰੈਡੀ ਤੇ ਚੱਲੇ ਆ। ਜਾਣ ਨੂੰ ਜੀ ਨਹੀਂ ਕਰਦਾ, ਘਰ ਛੱਡ ਕੇ ਜਾਣਾ ਬਹੁਤ ਜ਼ਿਆਦਾ ਔਖਾ ਲੱਗਦਾ। 2-4 ਦਿਨਾਂ ਵਾਸਤੇ ਜਾਂਦੇ ਆ ਨਾ, ਬਹੁਤ ਔਖਾ ਲੱਗਦਾ ਆਪਦਾ ਘਰ ਛੱਡ ਕੇ ਜਾਣਾ। ਬਹੁਤ ਮਿਸ ਕਰਦੇ ਮੈਂ ਤਾਂ ਆਪਦੇ ਘਰ ਨੂੰ।
ਇੱਕ ਭੈਣ ਨੇ ਨਾ ਕਮੈਂਟ ਕੀਤਾ ਸੀਗਾ ਕਿ ਜਿਹੜੇ ਤੁਹਾਡੇ ਡਾਈਨਿੰਗ ਹਾਲ ਵਿੱਚ ਸਾਈਡ ਵਾਲੇ ਕੈਬੀਨੇਟਸ ਨੇ, ਇਹਨਾਂ ਵਿੱਚ ਕੀ ਹੈ, ਸਾਨੂੰ ਕਦੇ ਇਹ ਦਿਖਾਇਓ। ਚਲੋ ਅੱਜ ਮੈਂ ਤੁਹਾਨੂੰ ਇਹ ਦਿਖਾਉਣੀ ਆ ਔਰ ਸੱਚੀ ਮੈਂ ਇਹ ਤੁਹਾਨੂੰ ਕਦੇ ਦਿਖਾਈ ਨਹੀਂ ਹੈਗੇ ਇਹਨਾਂ ਵਿੱਚ ਕੀ ਹੈ। ਇਹਨਾਂ ਵਿੱਚ ਵੀ ਸਮਾਨ ਆ related to crockery, related to kitchen, kitchen container ਹੈ ਨਾ, ਇਹੋ ਜਿਹਾ ਕੁਛ ਮੈਂ ਰੱਖਿਆ ਹੋਇਆ ਜਿਹੜਾ ਆਪਾਂ ਵੀ ਮੈਂ ਇੱਥੇ ਰੱਖੂੰਗੀ ਤਾਂ ਬੁਰੀ ਲੱਗੂ ਚੀਜ਼, ਇਸ ਲਈ ਉਹ ਬੰਦ ਵਿੱਚ ਰੱਖੀ ਹੋਈ ਹੈ। ਜਿਹੜੀ ਕਰੋਕਰੀ ਸੋਹਣੀ ਲੱਗਦੀ ਉਹ ਮੈਂ ਇੱਥੇ ਰੱਖੀ ਹੋਈ ਹੈ। ਅੱਜ ਮੈਂ ਤੁਹਾਨੂੰ ਸਿਰਫ ਆਹ ਵਾਲੇ ਦਿਖਾਉਂਗੀ, ਬੰਦ ਵਾਲੇ ਤੇ ਨੀਚੇ ਵਾਲੇ। ਇਹ 'ਚ ਤਾਂ ਕਰੋਕਰੀ ਹੈ ਹੀ ਹੈ, ਗਲਾਸ, ਡਿਨਰ ਸੈੱਟ, ਕੌਲੀਆਂ, ਪਲੇਟਾਂ ਹੈ ਕੁਛ ਹੈ ਨਾ। ਮੈਂ ਤੁਹਾਨੂੰ ਸਾਈਡ ਵਾਲੇ ਦਿਖਾਉਂਦੀ ਉਹਦੇ ਵਿੱਚ ਕੀ ਹੈ, ਕਿ ਤਾਂ ਕਿ ਤੁਹਾਨੂੰ ਐਂ ਨਾ ਲੱਗੇ ਮੇਰੇ ਵਿੱਚ ਪਤਾ ਨਹੀਂ ਕੀ ਵਾੜਿਆ ਪਿਆ ਹੈ ਨਾ, ਗੰਦ ਮੰਦ ਕੀ ਸੁੱਟਿਆ ਪਿਆ। ਸਮਾਨ ਹੀ ਪਿਆ ਕਿਚਨ ਦਾ ਹੀ ਆ। ਤੁਹਾਨੂੰ ਦਿਖਾਉਂਦੀ ਹਾਂ, ਚਲੋ। ਸਭ ਤੋਂ ਪਹਿਲਾਂ ਤਾਂ ਦੇਖੋ ਅਚਾਰ ਵਾਲੇ ਮੇਰੇ ਬਰਤਨ ਪਏ ਨੇ, ਅਚਾਰ ਬਣਿਆ ਪਿਆ, ਬਹੁਤ ਟੇਸਟੀ ਅਚਾਰ ਬਣਿਆ। ਸਿਰਕਾ ਤੇਲ ਕੁਛ ਨਹੀਂ ਪਾਇਆ ਮੈਂ, ਜਸਟ ਆ ਮਿਰਚਾਂ ਨੇ ਪਾਣੀ ਛੱਡ ਤਾ, ਨਮਕ ਮਸਾਲਾ ਪਾ ਦਿੰਦਾ ਥੋੜ੍ਹਾ ਥੋੜ੍ਹਾ। ਮੈਂ ਇਹਨਾਂ ਨੂੰ ਹਿਲਾ ਦਿੰਦੀ ਹੁੰਦੀ ਹਾਂ ਰੋਜ਼ ਹੀ ਮਿਰਚਾਂ। ਇਹਦੇ ਵਿੱਚ ਪਿਆ ਗੁੜ। ਚਲੋ ਹੁਣ ਦਿਖਾਉਂਦੀ ਕਬੜ ਆ, ਸਾਈਡ ਵਾਲੀ ਕਬੜ ਦਿਖਾਉਂਦੀ ਸਭ ਤੋਂ ਪਹਿਲਾਂ ਮੈਂ। ਸਭ ਤੋਂ ਉੱਪਰ ਬਾਸਕਟ ਪਈ ਆ, ਪਿੱਛੇ ਇੱਕ ਨਾ ਉਹ ਵੇਇੰਗ ਸਕੇਲ ਪਿਆ ਜੋਖਣ ਵਾਲਾ ਕੰਡਾ, ਉਹ ਖਰਾਬ ਆ ਥੋੜ੍ਹਾ ਜਿਹਾ, ਉਹ ਪਿਆ। ਸਾਈਡ 'ਤੇ ਇੱਕ ਪਲਾਸਟਿਕ ਦੀ, ਕੀ ਕਹੂੰਗੇ ਇਹਨੂੰ, ਪਤਾ ਨਹੀਂ ਕੀ ਕਹਿੰਦੇ ਨੇ, ਉਹ ਪਿਆ ਹਨਾ। ਅਤੇ ਆਹ ਵਾਲੇ ਖਾਨੇ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਪਿਆ। ਉਹ ਸਾਈਡ 'ਤੇ ਪਿੱਛੇ ਨਾ ਐਂਡ ਤੋਂ ਨੇ ਕੇਕ ਬੋਰਡ ਨੇ, ਇੱਕ ਦੋ ਤਾਂ ਮੈਂ ਘਰੇ ਯੂਜ਼ ਕੀਤੇ ਸੀ ਜਦੋਂ ਮੈਂ ਕਰੀਮ ਵਾਲਾ ਕੇਕ ਬਣਾਉਂਦੀ ਸੀ ਬੱਚਿਆਂ ਦੀ। ਟਰੇ ਵੁਡਨ, ਐਕਸਟਰਾ ਟੋਕਰੀਆਂ ਫਰੂਟ ਵਾਲੀਆਂ, ਡਰਾਈ ਫਰੂਟ ਟਰੇ। ਆਹ ਹੁਣ ਗਰਮੀਆਂ 'ਚ ਦਵਿੰਦਰ ਦੇ ਸਿਰਹਾਣੇ ਮੈਂ ਰੱਖਿਆ ਕਰੂੰਗੀ ਪਾਣੀ ਭਰ ਕੇ, ਅਸੀਂ ਜੈਪੁਰ ਤੋਂ ਲੈ ਕੇ ਆਏ ਸੀਗੇ। ਇਹ ਗਰਮੀਆਂ 'ਚ ਯੂਜ਼ ਹੁੰਦੀ ਹੈ, ਸਰਦੀਆਂ 'ਤੇ ਫਿਰ ਗਰਮ ਪਾਣੀ ਪੀਂਦੇ ਹਾਂ ਨਾ, ਇਹ 'ਚ ਗਰਮ ਨਹੀਂ ਰਹਿੰਦਾ ਹੈਗਾ। ਇੱਧਰ ਡਿਨਰ ਸੈੱਟ ਪਿਆ, ਇਹ ਮੇਰੇ ਵਿਆਹ ਵਾਲਾ ਡਿਨਰ ਸੈੱਟ ਹੈ, ਉਦੋਂ ਤੋਂ ਹੀ ਅਸੀਂ ਯੂਜ਼ ਕਰਦੇ ਹਾਂ। ਯੂਜ਼ ਤਾਂ ਘੱਟ ਹੁੰਦਾ ਹੈਗਾ, ਕਿਹੜਾ ਰੋਜ਼ ਹੀ ਹੁੰਦਾ ਨਾ। ਆਹ ਅਸੀਂ ਬਾਲੀ ਤੋਂ ਲੈ ਕੇ ਆਏ ਸੀ ਨੈਪਕਿਨ ਪਾਉਣ ਲਈ, ਮੈਂ ਹਾਲੇ ਯੂਜ਼ ਹੀ ਨਹੀਂ ਕੀਤਾ, ਹੀ ਪਿਆ। ਇੱਧਰ ਵੀ ਡਿਨਰ ਸੈੱਟ ਹੈ, ਇਹ ਵੀ ਮੇਰੇ ਫੈਮਿਲੀ 'ਚੋਂ ਹੀ ਪੇਕੇ ਸਾਈਡ ਤੋਂ ਕਿਸੇ ਨੀਅਰ ਐਂਡ ਡੀਅਰ ਨੇ ਗਿਫਟ ਕੀਤਾ ਸੀ, ਬਹੁਤ ਸੋਹਣਾ ਡਿਨਰ ਸੈੱਟ ਹੈ। ਨੀਚੇ ਕੁਛ ਇਹ ਸੈਰਾਮਿਕ ਦੇ ਕੁਛ ਪਲੇਟਸ ਨੇ, ਸਰਵਿੰਗ ਪਲੇਟ ਆ ਗਈ, ਇਹ ਵੀ ਸਨੈਕ ਸਰਵਿੰਗ ਪਲੇਟ ਆ ਗਈ, ਕੁਛ ਆ ਸਰਵਿੰਗ ਸਪੂਨਸ ਪਏ ਨੇ। ਇਹ ਵੀ ਅਸੀਂ ਜੈਪੁਰ ਤੋਂ ਲੈ ਕੇ ਆਏ ਸੀ। ਪਿੱਤਲ ਦੀਆਂ ਕੜਾਹੀਆਂ ਸਬਜ਼ੀ ਵਗੈਰਾ ਸਰਵ ਕਰਨੀ। ਉਹ ਪਿੱਛੇ ਛੋਟੀ ਜਿਹੀ ਬਾਲਟੀ ਪਈ ਪਿੱਤਲ ਦੀ, ਕੁਛ ਐਕਸਟਰਾ ਕੌਲੀਆਂ ਪਲੇਟਾਂ ਪਲਾਸਟਿਕ ਦੀਆਂ ਪਈਆਂ ਨੇ, ਇਹੋ ਜਿਹਾ ਸਮਾਨ ਹੈ। ਠੀਕ ਹੈ ਜੀ, ਇੱਕ ਸਾਈਡ ਤੁਸੀਂ ਦੇਖ ਲਈ, ਆਹ ਕੁਛ ਹੈ ਇਹਦੇ ਵਿੱਚ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਉੱਧਰ ਲਾਸਟ ਵਾਲੀ ਇੱਧਰ ਕੀ ਹੈ। ਸਭ ਤੋਂ ਉੱਪਰ ਕੀ ਪਿਆ ਦੇਖ ਸਕਦੇ ਹੋ। ਇਹਦੇ ਵਿੱਚ ਪਿਆ ਮੇਰਾ ਇਲੈਕਟ੍ਰਿਕ ਬੀਟਰ, ਕਰੀਮ ਬੀਟ ਕਰਨ ਵਾਲਾ। ਉਹ ਪਿੱਛੇ ਕੁਛ ਕੌਲੀਆਂ ਪਲੇਟਾਂ ਪਈਆਂ, ਕੁਛ ਗਿਫਟਿੰਗ ਸੈੱਟ ਕਹਿ ਲਓ, ਅਸੀਂ ਯੂਸ ਹੀ ਨਹੀਂ ਕੀਤਾ, ਖੋਲ੍ਹਿਆ ਵੀ ਨਹੀਂ ਹੈਗਾ ਹਜੇ। ਇਹਦੇ ਵਿੱਚ ਕੋਈ ਐਕਸਟਰਾ ਕੱਪ, ਇਹ ਕੁਛ ਰਿਲੇਟਡ ਟੂ ਕਿਚਨ ਆ। ਬੋਟਲ ਆ ਵੱਡੀ 2 ਲੀਟਰ ਵਾਲੀ, ਕਿਤੇ ਜਾਂਦੇ ਗਰਮੀ ਠੰਡਾ ਰਹਿੰਦਾ, ਪਾਣੀ ਭਰ ਲੈਂਦੇ ਹਾਂ। ਇਹਦੇ ਵਿੱਚ ਵੀ ਆਹ ਕੈਸਰੋਲਸ ਨੇ, ਆਹ ਵਾਲੇ ਨਿਊ ਪਏ ਨੇ। ਇਹ ਟਿਫਿਨ ਆ, ਹੌਟ ਕੇਸ, ਹੌਟ ਟਿਫਿਨ ਜੱਗ, ਇਹ ਵੀ ਦਵਿੰਦਰ ਜੈਪੁਰ ਤੋਂ ਲੈ ਕੇ ਆਏ ਸੀ, ਬਹੁਤ ਹੈਵੀ ਆ ਇਹ। ਪਿੱਛੇ ਆਹ ਵਾਲੇ ਕੰਟੇਨਰ ਬਾਕਸ 'ਚ ਵੀ ਖਾਲੀ ਬੋਟਲਸ ਨੇ। ਹੁਣ ਮੈਂ ਤੁਹਾਨੂੰ ਇੱਕ ਹੱਥ ਨਾਲ ਕਿਵੇਂ ਦਿਖਾਵਾਂ, ਪੋਸੀਬਲ ਨਹੀਂ ਹੈਗਾ।
ਆਹ ਨੀਚੇ ਉਤਾਰਾਂਗੇ। ਆਹ ਦੇਖੋ, ਇਹਦੇ ਵਿੱਚ ਖਾਲੀ ਬੋਟਲਸ ਨੇ ਪਲਾਸਟਿਕ ਦੀਆਂ, ਇੱਕ ਦੋ ਕੁਛ ਜੱਗ ਨੇ ਪਲਾਸਟਿਕ ਦੇ। ਹੁਣ ਜਿਹੜੇ ਗਰਮੀ 'ਚ ਯੂਜ਼ ਹੋਣਗੇ ਅੱਗੇ, ਜੋ ਹੋਣਗੇ ਤਾਂ ਕੱਢ ਲਾਂਗੇ। ਇਹ 'ਚ ਖਾਲੀ ਕੰਟੇਨਰ ਨੇ ਸਾਰੇ, ਖਾਲੀ ਬੋਟਲ ਦਾ। ਕੌਫੀ ਵਾਲੇ 'ਚ ਮੈਂ ਨਮਕੀਨ ਪਾ ਲੈਂਦੀ ਹਾਂ, ਸਾਫ਼ ਕਰਕੇ ਰੱਖਦਾ ਨਹੀਂ, ਖਾਲੀ ਹੋਈ ਉਹਨੂੰ ਲੋੜ ਪੈਂਦੀ ਇੱਧਰੋਂ ਚੱਕ ਕੇ ਲੈ ਜਾਂਦੇ। ਚਾਹ ਵਾਲੀ ਥਰਮੋਸ ਆ ਗਈ। ਖਾਲੀ ਕੰਟੇਨਰ ਨੇ ਸਾਰੇ, ਆ ਦੇਖੋ, ਤੁਸੀਂ ਦੇਖ ਸਕਦੇ ਹੋ। ਇਹ 'ਚ ਜੂਸਰ ਪਿਆ। ਆਹ ਵੀ ਕੰਟੇਨਰ ਆ ਤਾਂ ਨਵੇਂ ਨੇ, ਅਸੀਂ ਖੋਲ੍ਹੇ ਹੀ ਨਹੀਂ ਹੈਗੇ। ਪਿੱਛੇ ਵੀ ਖਾਲੀ ਕੰਟੇਨਰ ਪਏ ਨੇ। ਠੀਕ ਹੈ, ਆਹ ਸਮਾਨ ਇਹਦੇ ਵਿੱਚ। ਹੁਣ ਨੀਚੇ ਵਾਲੇ ਤੋਂ ਸ਼ੁਰੂ ਕਰ ਲੈਂਦੇ ਹਾਂ। ਇਹ 'ਚ ਨੇ ਗਲਾਸ, ਇਹ 'ਚ ਨਵੇਂ ਗਲਾਸ ਨੇ, ਅਸੀਂ ਯੂਜ਼ ਨਹੀਂ ਕਰਨੇ ਹੈਗੇ, ਆਲਰੇਡੀ ਲੱਗੇ ਬਹੁਤ ਪਏ ਨੇ। ਆਹ ਖਾਲੀ ਡੱਬੇ ਆ ਗਏ ਸਾਰੇ, ਆਹ ਸਾਰੇ ਖਾਲੀ ਡੱਬੇ ਆ। ਚੌਪਰ ਵਾਲਾ ਡੱਬਾ ਪਿਆ ਖਾਲੀ। ਤੇ ਇਹਦੇ ਨੀਚੇ ਨਾਲ ਵਾਲੇ 'ਚ ਇੱਕ ਦੋ ਡੱਬਿਆਂ 'ਚ ਘਿਓ ਆ, ਬਾਕੀ ਆਹ ਡੱਬਾ ਵੀ ਖਾਲੀ ਆ। ਇਹ ਦੋ 'ਚ ਘਿਓ ਪਿਆ, ਆਹ ਵਾਲੇ ਦੋ 'ਚ ਘਿਓ ਆ, ਆਹ ਖਾਲੀ ਆ, ਉਹ ਵੀ ਖਾਲੀ ਆ, ਆਹ ਵੀ ਖਾਲੀ ਆ, ਇਹ ਵੀ ਖਾਲੀ ਆ। ਇਹ 'ਚ ਘਿਓ ਆ, ਉਹ 'ਚ ਵੀ ਘਿਓ ਆ, ਉਹ 'ਚ ਵੀ ਘਿਓ ਪਿਆ। ਇਹ ਨਾ ਆਹ ਚਾਹ ਪੱਤੀ ਪਈ ਆ। ਇਹ ਡੱਬਾ ਥੋੜ੍ਹਾ ਟੁੱਟਿਆ ਹੋਇਆ ਸੀ, ਮੈਂ ਤਾਂ ਕਰਕੇ ਪੈਂਟਰੀ 'ਚ ਨਹੀਂ ਰੱਖਿਆ, ਇੱਕ ਵਾਰ ਖੜ੍ਹਾ ਕਰਦੇ ਤਾਂ ਮੈਂ ਚਾਹ ਪੱਤੀ ਇੱਥੇ ਮੈਂ ਕਿਚਨ 'ਚ ਡੱਬਾ ਫਿਲ ਕਰ ਲੈਂਦੀ ਹੁੰਦੀ ਹਾਂ। ਠੀਕ ਆ, ਡਰੋਸ ਤਾਂ ਮੈਂ ਤੁਹਾਨੂੰ ਦਿਖਾਏ ਹੋਏ ਨੇ ਪਹਿਲਾਂ। ਅਤੇ ਇਹਦੇ ਵਿੱਚ ਹੈਗੇ ਨੇ ਸਾਡੇ ਬਿਸਕਿਟ ਵਗੈਰਾ। ਆਹ ਬਿਸਕਿਟ ਨੀਚੇ ਆਹ ਡੱਬੇ 'ਚ ਵੀ ਬਿਸਕਿਟ ਹੋ ਗਏ, ਉਹਦੇ 'ਚ ਬਿਸਕਿਟਸ ਦੀਆਂ ਡੱਬੀਆਂ ਨੇ ਛੋਟੀਆਂ। ਰੱਖਾ ਕਮੀ ਹੱਥ ਨਾਲ ਨਾ ਬਹੁਤ ਔਖਾ ਹੋ ਜਾਂਦਾ। ਚਲੋ ਜੀ, ਇਹ 'ਚ ਸਾਰੇ ਬਿਸਕਿਟਸ ਮੈਂ ਸਨੈਕਸ ਵਗੈਰਾ ਇੱਥੇ ਰੱਖ ਜਾਣੀ ਹੁੰਦੀ ਆ। ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਵੀ ਆਹ ਕੁਛ ਬਿਸਕਿਟਸ ਨੇ, ਕੁਛ ਗਿਫਟਿੰਗ ਵਾਲੇ ਨੇ। ਕਈ ਵਾਰ ਕੋਈ ਬੱਚਾ ਘਰੇ ਆ ਜਾਂਦਾ, ਅਸੀਂ ਰਿਸ਼ਤੇਦਾਰੀ ਜਾਣਾ ਤਾਂ ਅਸੀਂ ਫਿਰ ਪੈਕਿੰਗ ਚੱਕ ਕੇ ਲੈ ਜਾਣਾ ਹੈ ਨਾ, ਕਿਉਂਕਿ ਪਿੰਡ ਵਿੱਚ ਕਈ ਵਾਰ ਸ਼ਹਿਰ 'ਚ ਜਾਣਾ ਨਾ ਜਾਣਾ ਪੋਸੀਬਲ ਨਹੀਂ। ਅਤੇ ਇਸ ਕਰਕੇ ਅਸੀਂ ਇੱਕ ਦੋ ਚੀਜ਼ਾਂ ਐਕਸਟਰਾ ਹੀ ਬੱਚਿਆਂ ਨੂੰ ਕੁਛ ਦੇਣ ਵਾਲੇ ਘਰੇ ਲਿਆ ਕੇ ਹੀ ਰੱਖਦੇ ਹੁੰਦੇ ਹਾਂ। ਆਹ ਵਾਲੇ ਕੁਛ ਬੱਚਿਆਂ ਨੂੰ ਗਿਫਟਸ ਮਿਲੇ ਹੋਏ ਨੇ। ਇਹਨਾਂ ਵਿੱਚ ਮੈਨੂੰ ਤਾਂ ਭੁੱਲ ਵੀ ਗਈ, ਪਤਾ ਨਹੀਂ ਕੀ, ਇੱਕ ਸ਼ਾਇਦ ਕਲੌਕ ਆ, ਇੱਕ 'ਚ ਪਤਾ ਨਹੀਂ ਕੀ ਹੈ। ਗਿਫਟ ਮਿਲੇ ਹੋਏ ਨੇ। ਡਿਸਪੋਜ਼ਲ ਗਲਾਸ ਪਏ ਨੇ। ਆਹ ਖਾਲੀ ਕੰਟੇਨਰ ਪਿਆ ਨੀਚੇ, ਠੀਕ ਹੈ। ਆਹ ਨਾ ਡੱਬਾ, ਗੱਤੇ ਦਾ ਡੱਬਾ ਮੈਂ ਕੱਪੜੇ ਨਾਲ ਰੈਪ ਕਰਿਆ ਹੋਇਆ। ਆਹ ਵੀ ਇਹਦੇ ਵਿੱਚ ਇੱਕ ਖਾਲੀ ਡੱਬਾ ਪਿਆ ਹੈ, ਕੇਕ ਵਾਲਾ ਡੱਬਾ, ਹੈਵਮੋਰ ਦਾ ਕੇਕ ਆਇਆ ਸੀ ਇਹਦੇ ਵਿੱਚ। ਇਹ ਡੱਬਾ ਬਹੁਤ ਸੋਹਣਾ, ਥਰਮੋਕੋਲ ਦਾ ਢੱਕਣ ਵੀ ਹੈਗਾ। ਇਹ ਮੈਂ ਇੱਦਾਂ ਰੱਖਿਆ ਇਹਦੇ ਵਿੱਚ। ਆਹ ਵੀ ਡਿਸਪੋਜ਼ਲ ਗਲਾਸ ਪਏ ਨੇ। ਡੱਬੇ ਮੇ ਡੱਬਾ, ਡੱਬੇ ਮੇ ਡੱਬਾ ਐਂ ਰੱਖਿਆ ਹੋਇਆ। ਆਹ ਵੀ ਖਾਲੀ ਕੰਟੇਨਰ ਆ, ਠੀਕ ਹੈ। ਆਹ ਸਮਾਨ ਆ ਮੇਰੇ ਕੋਲੇ। ਹੋਪ ਸੋ ਤੁਹਾਨੂੰ ਸਮਝ ਆ ਗਿਆ ਹੋਊਗਾ ਸਾਰਾ ਕੁਛ। ਬਸ ਆਹ ਹੁਣ ਇੱਧਰ ਕਰੋਕਰੀ ਰੱਖੀ ਹੋਈ ਹੈ। ਇਹ ਮੇਰਾ ਡਾਈਨਿੰਗ ਹਾਲ ਦਾ ਟੂਰ ਆ। ਤੁਸੀਂ ਕਦੇ ਕਹੋ ਕਰੋਕਰੀ ਤਾਂ ਮੈਂ ਤੁਹਾਨੂੰ ਕਰੋਕਰੀ ਵੀ ਦੇਖਣਾ ਚਾਹੋ ਤਾਂ ਕਰੋਕਰੀ ਵੀ ਦਿਖਾ ਦੂੰਗੀ। ਬਸ ਆਹੀ ਕੁਛ ਹੈ।
ਇੱਕ ਭੈਣ ਨੇ ਕਮੈਂਟ ਕਰਿਆ ਸੀ ਉੱਥੋਂ ਕਿ ਵੀਰ ਜੀ ਦੀ ਫੋਟੋ ਚੱਕ ਦੋਗੇ, ਦਵਿੰਦਰ ਦੀ ਫੋਟੋ ਪਈ ਹੁੰਦੀ ਸੀ ਇੱਥੇ ਬਾਬਾ ਜੀ ਦੀ ਫੋਟੋ ਕੋਲੋਂ, ਮੈਂ ਚੱਕਤੀ। ਮੈਂ ਚਲੋ ਠੀਕ ਹੈ, ਚੱਕ ਤਾਂ ਨਹੀਂ, ਵੈਸੇ ਕਈ ਵਾਰ ਆਪਦੇ ਦਿਮਾਗ 'ਚ ਨਹੀਂ ਕੁਛ ਆਉਂਦਾ ਹੈ ਨਾ। ਔਰ ਹੁਣ ਇਕੱਲੀ ਬਾਬਾ ਜੀ ਦੀ ਫੋਟੋ ਵਧੀਆ ਲੱਗ ਰਹੀ, ਅੱਛੀ ਲੱਗ ਰਹੀ ਉੱਥੇ ਪਈ। ਇਹ ਨਾ ਕਲਿੱਪ ਹੈਗਾ ਤੇ ਇੱਕ ਦਿਨ ਪਹਿਲਾਂ ਦਾ ਵੀਡੀਓ ਦਾ ਸ਼ਾਮ ਦਾ, ਤੇ ਉਹ ਪਾਪਾ ਪਿਛਲੇ ਦਿਨ ਵਾਲੀ ਵੀਡੀਓ ਵੱਡੀ ਹੋ ਰਹੀ ਸੀ, ਮੈਂ ਉਹ 'ਚ ਐਡ ਨਹੀਂ ਕਰ ਸਕੀ। ਇਹ ਨਾ ਖਾਣੇ ਤੋਂ ਬਾਅਦ ਦੀ ਵੀਡੀਓ, ਰਾਤ ਦਾ ਖਾਣੇ ਦਾ ਕੰਮ ਖਤਮ ਹੋ ਗਿਆ ਸੀ। ਜਦੋਂ ਦੁੱਧ ਗਰਮ ਕਰਦੇ ਸੀ ਮੰਮੀ ਤੋਂ ਡੁੱਲ ਗਿਆ ਦੁੱਧ ਕਿਚਨ ਵਿੱਚ, ਅਤੇ ਉਹ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਕੌਲੀਨ ਨਾਲ ਕਪਬੋਰਡ ਵਗੈਰਾ ਸਾਫ਼ ਕਰ ਰਹੀ ਸੀ ਤਾਂ ਕਿ ਛਿੱਟੇ ਪਏ ਹੋਏ ਨੇ ਜਿਹੜੇ ਕਿਤੇ ਵੀ ਦਿਖਦੇ ਨਹੀਂ, ਵਾਈਟ 'ਤੇ ਵਾਈਟ ਦੁੱਧ ਗਿਰਿਆ ਦਿਖਦੇ ਨਹੀਂ, ਅੱਛੀ ਤਰ੍ਹਾਂ ਕੌਲੀਨ ਨਾਲ ਸਾਫ਼ ਹੋ ਜਾਣ। ਅਤੇ ਨਹੀਂ ਤਾਂ ਫਿਰ ਉਹ ਦਾਗ ਉੱਥੇ ਪੱਕ ਜਾਣਗੇ, ਗੰਦਾ ਲੱਗਦਾ ਨਾ, ਚਿਪਚਿਪਾ ਜਿਹਾ ਗੰਦਾ ਜਿਹਾ, ਉੱਪਰ ਮੈਲ ਜੰਮ ਜਾਂਦੀ ਹੈ। ਇਸ ਕਰਕੇ ਮੈਂ ਕਿਹਾ ਚਲੋ ਹਲਕਾ ਜਿਹਾ ਕੌਲੀਨ ਮਾਰ ਨਹੀਂ ਸਾਰੇ ਜਿੱਥੇ ਵੀ ਕਿ ਚਿੱਟੇ ਹੋਏ ਕੋਈ ਦਿਖ ਰਹੇ ਨੇ, ਕੁਛ ਨਹੀਂ ਦਿਖਦੇ, ਤਾਂ ਸਾਰੇ ਅੱਛੀ ਤਰ੍ਹਾਂ ਸਾਫ਼ ਹੋ ਜਾਣਗੇ, ਨਾਲੇ ਬਹਾਨੇ ਨਾਲ ਸਫਾਈ ਹੋ ਜੂਗੀ। ਸੋ ਇਹ ਸੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਫਸਟ ਟਾਈਮ ਆ ਰਹੇ, ਸਬਸਕ੍ਰਾਈਬ ਕਰਨਾ ਚੈਨਲ ਨੂੰ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਗੁੱਡ ਬਾਏ ਐਂਡ ਸਤਿ ਸ਼੍ਰੀ ਅਕਾਲ।